ਰੱਖੜੀ ਤੋਂ ਪਹਿਲਾਂ ਸਰਕਾਰ ਵੱਲੋਂ ਔਰਤਾਂ ਲਈ ਵੱਡਾ ਐਲਾਨ, ਅੱਸੀ ਪ੍ਰਤੀਸ਼ਤ ਸਬਸਿਡੀ ਸਣੇ ਮਿਲਣਗੇ ਪੰਦਰਾਂ ਹਜ਼ਾਰ। LPG ਸਿਲੰਡਰ ਹੋਇਆ ਸਸਤਾ, ਨਵੀਆਂ ਕੀਮਤਾਂ ਹੋਈਆਂ ਲਾਗੂ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਅੱਜ ਦਾ ਮੁੱਖ ਅਪਡੇਟ। ਨਵਾਂ ਮਹੀਨਾ ਅਗਸਤ ਚੜ੍ਹ ਗਿਆ ਹੈ, ਜਿਸ ਕਰਕੇ LPG ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਮੀ ਆਈ ਹੈ। ਜੀ ਹਾਂ, ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਦੇਸ਼ ਦੇ ਵਿੱਚ ਉੱਨੀ ਕਿਲੋ ਵਾਲੇ ਕਮਰਸ਼ੀਅਲ LPG ਸਿਲੰਡਰ ਦੀ ਕੀਮਤ ਵਿੱਚ ਤੇਤੀ ਪੁਆਇੰਟ ਪੰਜਾਹ ਰੁਪਏ ਦੀ ਕਟੌਤੀ ਕੀਤੀ ਗਈ ਹੈ। ਹੁਣ ਦਿੱਲੀ ਵਿੱਚ ਇਹ ਸਿਲੰਡਰ ਸੋਲਾਂ ਸੌ ਪੈਂਹਠ ਰੁਪਏ ਤੋਂ ਘਟ ਕੇ ਸੋਲਾਂ ਸੌ ਇਕੱਤੀ ਪੁਆਇੰਟ ਪੰਜਾਹ ਰੁਪਏ ਦਾ ਹੋ ਗਿਆ ਹੈ। ਇਹ ਲਗਾਤਾਰ ਪੰਜਵਾਂ ਮਹੀਨਾ ਹੈ ਜਦੋਂ ਤੇਲ ਮਾਰਕੀਟਿੰਗ ਕੰਪਨੀਆਂ ਨੇ ਕਮਰਸ਼ੀਅਲ ਸਿਲੰਡਰ ਦੀਆਂ ਕੀਮਤਾਂ ਘਟਾਈਆਂ ਹਨ। ਇਸ ਤੋਂ ਪਹਿਲਾਂ ਜੁਲਾਈ ਵਿੱਚ ਅਠਵੰਜਾ ਪੁਆਇੰਟ ਪੰਜਾਹ ਰੁਪਏ, ਜੂਨ ਵਿੱਚ ਚੌਵੀ ਰੁਪਏ ਅਤੇ ਮਈ ਦੇ ਵਿੱਚ ਚੌਦਾਂ ਪੁਆਇੰਟ ਪੰਜਾਹ ਰੁਪਏ ਅਤੇ ਅਪ੍ਰੈਲ ਵਿੱਚ ਇਕਤਾਲੀ ਰੁਪਏ ਦੀ ਕਟੌਤੀ ਹੋਈ ਸੀ। ਘਰੇਲੂ ਗੈਸ ਉਪਭੋਗਤਾਵਾਂ ਨੂੰ ਨਹੀਂ ਮਿਲੀ ਰਾਹਤ। ਹਾਲਾਂਕਿ ਘਰੇਲੂ ਵਰਤੋਂ ਵਾਲੇ ਚੌਦਾਂ ਪੁਆਇੰਟ ਦੋ ਕਿਲੋ LPG ਸਿਲੰਡਰ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਇਸ ਨਾਲ ਘਰੇਲੂ ਉਪਭੋਗਤਾਵਾਂ ਦੀਆਂ ਕੀਮਤਾਂ ਸਥਿਰ ਰਹਿਣਗੀਆਂ, ਜੋ ਆਮ ਜਨਤਾ ਦੇ ਬਜਟ ਲਈ ਕੁਝ ਹੱਦ ਤੱਕ ਠੀਕ ਗੱਲ ਹੈ। ਹੋਟਲ ਰੈਸਟੋਰੈਂਟ ਸੈਕਟਰ ਨੂੰ ਰਾਹਤ। ਕਮਰਸ਼ੀਅਲ ਗੈਸ ਸਿਲੰਡਰ ਸਸਤੇ ਹੋਣ ਕਾਰਨ ਹੋਟਲ, ਰੈਸਟੋਰੈਂਟ, ਢਾਬੇ, ਕੈਟਰਿੰਗ ਅਤੇ ਛੋਟੇ ਵਪਾਰੀ ਸਿੱਧਾ ਲਾਭ ਲੈ ਸਕਣਗੇ, ਕਿਉਂਕਿ ਇਹ ਸੈਕਟਰ ਵੱਡੀ ਮਾਤਰਾ ਵਿੱਚ ਕਮਰਸ਼ੀਅਲ ਸਿਲੰਡਰ ਦੀ ਵਰਤੋਂ ਕਰਦੇ ਹਨ। ਇਸ ਰਾਹਤ ਨਾਲ ਫੂਡ ਸਰਵਿਸ ਇੰਡਸਟਰੀ ਦੀ ਲਾਗਤ ਵਿੱਚ ਕੁਝ ਕਮੀ ਆ ਸਕਦੀ ਹੈ। ਕੀਮਤਾਂ ਤੈਅ ਕਰਨ ਦੇ ਪਿੱਛੇ ਕਾਰਨ। ਤੇਲ ਮਾਰਕੀਟਿੰਗ ਕੰਪਨੀਆਂ ਦਾ ਕਹਿਣਾ ਹੈ ਕਿ ਕਮਰਸ਼ੀਅਲ ਸਿਲੰਡਰ ਦੀਆਂ ਕੀਮਤਾਂ 'ਚ ਹੋਣ ਵਾਲਾ ਤਬਦੀਲੀ ਕੀਮਤਾਂ 'ਚ ਹੋਣ ਵਾਲੀ ਤਬਦੀਲੀ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ LPG ਦੇ ਭਾਅ ਅਤੇ ਟੈਕਸ ਸਟਰਕਚਰ 'ਚ ਹੋਣ ਵਾਲੇ ਬਦਲਾਅ ਉੱਤੇ ਆਧਾਰਿਤ ਹੁੰਦੀ ਹੈ। ਕੀਮਤਾਂ ਦੀ ਸਮੀਖਿਆ ਹਰ ਮਹੀਨੇ ਦੀ ਸ਼ੁਰੂਆਤ ਵਿੱਚ ਕੀਤੀ ਜਾਂਦੀ ਹੈ। ਰੱਖੜੀ ਤੋਂ ਪਹਿਲਾਂ ਸਰਕਾਰ ਵੱਲੋਂ ਔਰਤਾਂ ਲਈ ਵੱਡਾ ਐਲਾਨ, ਅੱਸੀ ਪ੍ਰਤੀਸ਼ਤ ਸਬਸਿਡੀ ਸਣੇ ਮਿਲਣਗੇ ਪੰਦਰਾਂ ਹਜ਼ਾਰ। ਖੇਤੀਬਾੜੀ ਅਤੇ ਕਿਸਾਨ ਭਲਾਈ ਰਾਜ ਮੰਤਰੀ ਰਾਮਨਾਥ ਠਾਕੁਰ ਨੇ ਲੋਕ ਸਭਾ ਵਿੱਚ ਇੱਕ ਲਿਖਤੀ ਜਵਾਬ ਵਿੱਚ ਦੱਸਿਆ ਹੈ ਕਿ ਕੇਂਦਰ ਸਰਕਾਰ ਨੇ ਦੋ ਹਜ਼ਾਰ ਤੇਈ ਚੌਵੀ ਤੋਂ ਦੋ ਹਜ਼ਾਰ ਪੱਚੀ ਛੱਬੀ ਦੀ ਮਿਆਦ ਲਈ ਬਾਰਾਂ ਸੌ ਇਕਾਹਠ ਕਰੋੜ ਰੁਪਏ ਦੇ ਕੁੱਲ ਖਰਚ ਨਾਲ ਨਮੋ ਡਰੋਨ ਦੀਦੀ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਦਾ ਉਦੇਸ਼ ਮਹਿਲਾ ਸਵੈ ਸਹਾਇਤਾ ਸਮੂਹਾਂ ਨੂੰ ਪੰਦਰਾਂ ਹਜ਼ਾਰ ਡਰੋਨ ਵੰਡਣਾ ਹੈ। ਇਸ ਦਾ ਉਦੇਸ਼ ਆਧੁਨਿਕ ਤਕਨਾਲੋਜੀ ਰਾਹੀਂ ਖੇਤੀਬਾੜੀ ਦੀ ਖੇਤੀਬਾੜੀ ਦੀ ਉਤਪਾਦਕ ਉਤਪਾਦਕਤਾ ਵਧਾਉਣਾ, ਔਰਤਾਂ ਦੀ ਆਮਦਨ ਵਧਾਉਣਾ ਅਤੇ ਪੇਂਡੂ ਭਾਰਤ ਵਿੱਚ ਟਿਕਾਊ ਰੋਜ਼ੀ ਰੋਟੀ ਦੇ ਮੌਕੇ ਵਿਕਸਿਤ ਕਰਨਾ ਹੈ। ਨਮੋ ਡਰੋਨ ਦੀਦੀ ਯੋਜਨਾ ਕੀ ਹੈ? ਇਸ ਯੋਜਨਾ ਦੇ ਤਹਿਤ ਮਹਿਲਾ ਸਵੈ ਸਹਾਇਤਾ ਸਮੂਹਾਂ ਨੂੰ ਡਰੋਨ ਵਰਗੀਆਂ ਆਧੁਨਿਕ ਖੇਤੀਬਾੜੀ ਤਕਨੀਕਾਂ ਦੀ ਵਰਤੋਂ ਕਰਨ ਦੀ ਸਹੂਲਤ ਮਿਲੇਗੀ, ਜਿਸ ਨਾਲ ਖੇਤੀ ਵਿੱਚ ਕੁਸ਼ਲਤਾ ਵਧੇਗੀ, ਲਾਗਤਾਂ ਘਟਣਗੀਆਂ ਅਤੇ ਉਤਪਾਦਨ ਵਿੱਚ ਸੁਧਾਰ ਹੋਵੇਗਾ। ਹਰੇਕ ਚੁਣੇ ਹੋਏ ਸਵੈ ਸਹਾਇਤਾ ਸਮੂਹ ਨੂੰ ਡਰੋਨ ਪੈਕੇਜ ਲਾਗਤ ਦੇ ਅੱਸੀ ਪ੍ਰਤੀਸ਼ਤ, ਵੱਧ ਤੋਂ ਵੱਧ ਅੱਠ ਲੱਖ ਰੁਪਏ ਤੱਕ ਦੀ ਕੇਂਦਰੀ ਵਿੱਤੀ ਸਹਾਇਤਾ ਦਿੱਤੀ ਜਾ ਰਹੀ ਹੈ। ਡਰੋਨ ਪੈਕੇਜ ਵਿੱਚ ਇੱਕ ਮੈਂਬਰ ਨੂੰ ਪੰਦਰਾਂ ਦਿਨਾਂ ਦੀ ਡਰੋਨ ਪਾਇਲਟ ਸਿਖਲਾਈ ਮਿਲਦੀ ਹੈ। ਬਾਕੀ ਪੰਦਰਾਂ ਬਾਕੀ ਮੈਂਬਰਾਂ ਪਰਿਵਾਰਾਂ ਦੇ ਮੈਂਬਰਾਂ ਨੂੰ ਪੰਜ ਦਿਨਾਂ ਦੀ ਸਹਾਇਕ ਸਿਖਲਾਈ ਦਿੱਤੀ ਜਾਂਦੀ ਹੈ। ਹੁਣ ਤੱਕ ਇੱਕ ਹਜ਼ਾਰ ਚੁਰਾਨਵੇਂ ਡਰੋਨ ਵੰਡੇ ਗਏ, ਪੰਦਰਾਂ ਹਜ਼ਾਰ ਦਾ ਹੈ ਟੀਚਾ। ਵੱਡੀਆਂ ਖਾਦ ਕੰਪਨੀਆਂ ਨੇ ਦੋ ਹਜ਼ਾਰ ਤੇਈ ਚੌਵੀ ਵਿੱਚ ਹੁਣ ਤੱਕ ਮਹਿਲਾ ਸਵੈ ਸਹਾਇਤਾ ਸਮੂਹਾਂ ਨੂੰ ਇੱਕ ਹਜ਼ਾਰ ਚੁਰਾਨਵੇਂ ਡਰੋਨ ਵੰਡੇ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਡਰੋਨ ਨਮੋ ਡਰੋਨ ਦੀਦੀ ਯੋਜਨਾ ਤਹਿਤ ਦਿੱਤੇ ਗਏ ਹਨ। ਸਰਕਾਰ ਨੇ ਹੁਣ ਬਾਕੀ ਚੌਦਾਂ ਪੰਜ ਸੌ ਡਰੋਨਾਂ ਦੀ ਰਾਜਵਾਰ ਵੰਡ ਦਾ ਵੀ ਫੈਸਲਾ ਕੀਤਾ ਹੈ। ਇਸ ਵਿੱਚ ਉੱਤਰ ਪ੍ਰਦੇਸ਼ ਨੂੰ ਸਭ ਤੋਂ ਵੱਧ ਦੋ ਹਜ਼ਾਰ ਦੋ ਸੌ ਛੱਤੀ ਡਰੋਨ, ਮਹਾਰਾਸ਼ਟਰ ਨੂੰ ਇੱਕ ਹਜ਼ਾਰ ਛੇ ਸੌ ਬਾਰਾਂ, ਰਾਜਸਥਾਨ ਨੂੰ ਇੱਕ ਹਜ਼ਾਰ ਸੱਤਰ, ਮੱਧ ਪ੍ਰਦੇਸ਼ ਨੂੰ ਇੱਕ ਹਜ਼ਾਰ ਛਿਆਹਠ, ਪੰਜਾਬ ਨੂੰ ਇੱਕ ਹਜ਼ਾਰ ਇੱਕੀ ਅਤੇ ਗੁਜਰਾਤ ਨੂੰ ਇੱਕ ਹਜ਼ਾਰ ਚੌਵੀ ਡਰੋਨ ਦਿੱਤੇ ਜਾਣੇ ਹਨ। ਇਸ ਤੋਂ ਇਲਾਵਾ ਬਿਹਾਰ ਨੂੰ ਨੌ ਸੌ ਨੜਿਨਵੇਂ ਡਰੋਨ, ਕਰਨਾਟਕ ਨੂੰ ਅੱਠ ਸੌ ਚੌਵੀ, ਹਰਿਆਣਾ ਨੂੰ ਪੰਜ ਸੌ ਤਿਰਾਸੀ ਅਤੇ ਉੜੀਸਾ ਨੂੰ ਚਾਰ ਸੌ ਸਤਵੰਜਾ ਅਤੇ ਤਾਮਿਲਨਾਡੂ ਨੂੰ ਚਾਰ ਸੌ ਉਨਾਸੀ ਡਰੋਨ ਅਲਾਟ ਕੀਤੇ ਗਏ ਹਨ। ਬਾਕੀ ਰਾਜਾਂ ਨੂੰ ਵੀ ਉਹਨਾਂ ਦੀ ਲੋੜ ਅਤੇ ਯੋਜਨਾ ਅਨੁਸਾਰ ਡਰੋਨ ਦਿੱਤੇ ਜਾਣਗੇ। ਡਰੋਨਾਂ ਦੀ ਵਰਤੋਂ ਤੇ ਅਧਿਐਨ, ਬਿਹਤਰ ਨਤੀਜੇ ਪਰ ਚੁਣੌਤੀਆਂ ਵੀ। A D R T C Bengaluru ਦੁਆਰਾ ਪੰਦਰਾਂ ਪੰਜ ਸੌ ਡਰੋਨਾਂ ਤੇ ਕੀਤੇ ਗਏ ਇੱਕ ਅਧਿਐਨ ਤੋਂ ਪਤਾ ਚੱਲਿਆ ਹੈ ਕਿ ਕਿਸਾਨ ਡਰੋਨ ਇੱਕ ਬੈਟਰੀ ਤੇ ਪੰਜ ਤੋਂ ਵੀਹ ਮਿੰਟ ਲਈ ਉੱਡਦੇ ਹਨ ਅਤੇ ਸੱਤ ਅੱਠ ਮਿੰਟਾਂ ਵਿੱਚ ਇੱਕ ਏਕੜ ਖੇਤਰ ਨੂੰ ਕਵਰ ਕਰ ਸਕਦੇ ਹਨ। ਹਾਲਾਂਕਿ ਉਹਨਾਂ ਥਾਵਾਂ ਤੇ ਜਿੱਥੇ ਉਪਯੋਗੀ ਵਾਹਨ ਪ੍ਰਦਾਨ ਨਹੀਂ ਕੀਤੇ ਗਏ ਸਨ, ਬਿਆਲੀ ਪੁਆਇੰਟ ਅਠਾਹਠ ਪ੍ਰਤੀਸ਼ਤ ਡਰੋਨ ਡੀਡੀਆਂ ਨੂੰ ਆਵਾਜਾਈ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਖਾਸ ਕਰਕੇ ਦੱਖਣੀ ਭਾਰਤ ਵਿੱਚ ਅਠਾਹਠ ਪੁਆਇੰਟ ਬਿਆਸੀ ਪ੍ਰਤੀਸ਼ਤ। ਆਵਾਜਾਈ ਸਮੱਸਿਆਵਾਂ ਲਈ ਵਾਧੂ ਮਦਦ। ਡਰੋਨ ਆਵਾਜਾਈ ਲਈ ਹੁਣ ਖੇਤੀਬਾੜੀ ਮਸ਼ੀਨੀਕਰਨ ਉਪ machine S M M A M S M A M ਦੇ ਤਹਿਤ ਪਛਾਣੇ ਗਏ ਐਸ ਐਚ ਜੀ ਐਸ ਨੂੰ ਬਹੁਤੀ ਬਹੁ ਵਰਤੋਂ ਵਾਲੀ ਮਸ਼ੀਨਾਂ ਖਰੀਦਣ ਲਈ ਅੱਸੀ ਪ੍ਰਤੀਸ਼ਤ ਸਬਸਿਡੀ ਦਿੱਤੀ ਜਾਵੇਗੀ, ਜਿਨ੍ਹਾਂ ਦੀ ਵਰਤੋਂ ਆਵਾਜਾਈ ਲਈ ਵੀ ਕੀਤੀ ਜਾ ਸਕਦੀ ਹੈ। ਡਰੋਨਾਂ ਕਾਰਨ ਔਰਤਾਂ ਦੀ ਆਮਦਨ ਅਤੇ ਖੇਤੀਬਾੜੀ ਕੁਸ਼ਲਤਾ ਵਿੱਚ ਵਾਧਾ ਹੋਇਆ। ਅਧਿਐਨ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਡਰੋਨਾਂ ਦੀ ਵਰਤੋਂ ਨੇ ਮਹਿਲਾ ਸਵੈ ਸਹਾਇਤਾ ਸਮੂਹਾਂ ਦੀ ਕੁਸ਼ਲਤਾ, ਆਮਦਨ ਅਤੇ ਤਕਨੀਕੀ ਪਹੁੰਚ ਵਿੱਚ ਵਾਧਾ ਕੀਤਾ ਹੈ। ਇਸ ਨਾਲ ਉਹਨਾਂ ਦੇ ਖੇਤੀਬਾੜੀ ਅਭਿਆਸਾਂ ਦਾ ਆਧੁਨਿਕੀਕਰਨ ਹੋਇਆ ਅਤੇ ਘੱਟ ਲਾਗਤ ਤੇ ਬਿਹਤਰ ਨਤੀਜੇ ਮਿਲੇ ਹਨ। ਇਹ ਯੋਜਨਾ ਪੇਂਡੂ ਔਰਤਾਂ ਲਈ ਰੋਜ਼ੀ ਰੋਟੀ ਦੇ ਨਵੇਂ ਮੌਕੇ ਵੀ ਖੋਲ੍ਹ ਰਹੀ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।